ਨਹੀਂ ਲੱਗਦਾ ਤੁਹਾਨੂੰ ਵੀ ਕਿਸਾਨ ਪਿੰਡਾਂ 'ਚ ਵੜਨ ਦੇਣਗੇ ਬੀਜੇਪੀ ਨੂੰ? ਮੈਨੂੰ ਤਾਂ ਲੱਗਦਾ ਨਹੀਂ। ਜਿਵੇਂ ਉਹ ਕਹਿ ਰਹੇ ਨੇ ਕਿਸਾਨ, ਕਹਿੰਦੇ ਜੀ ਅਸੀਂ ਤਾਂ ਵੜਨ ਨਹੀਂ ਦੇਣਾ, ਆਉਣ ਤਾਂ ਸਹੀ।
ਕਿਸਾਨ ਕੌਣ ਨੇ? ਪ੍ਰਧਾਨ ਮੰਤਰੀ ਜੀ ਪਹਿਲਾਂ ਵੀ ਨਾਲ ਖੜੇ ਨੇ ਕਿਸਾਨਾਂ ਦੇ ਨਾਲ ਜਦੋਂ ਅੰਦੋਲਨ ਚੱਲਿਆ, ਤਾਂ ਹੁਣ ਵੀ ਉਹ ਨਾਲ ਖੜੇ ਨੇ। ਅਸੀਂ ਨਾਲ ਯਾਰ ਕਿਸਾਨਾਂ ਦੇ, ਸਾਨੂੰ ਚਾਹ ਪਿਲਾ ਰਹੇ ਨੇ ਕਿਸਾਨ ਬੇਸ਼ੱਕ।
ਫਿਰ ਐਮਐਸਪੀ ਕਿਉਂ ਨਹੀਂ ਦਿੰਦੇ? ਸਾਰੀ ਸਾਰੀਆਂ ਫਸਲਾਂ ਤੇ ਐਮਐਸਪੀ
ਸਾਰੇ ਫਸਲਾਂ ਬੀਜੀਆਂ ਨਹੀਂ ਜਾਂਦੀਆਂ ਜਿਹੜੇ ਉਹ ਤਾਂ ਕਹਿ ਰਹੇ ਨੇ।
ਕਿਉਂ ਨਹੀਂ ਬੀਜੀਆਂ ਜਾਂਦੀਆਂ?
ਦੇਖੋ ਮੇਰੀ ਗੱਲ ਸੁਣੋ,
ਹਲਕੇ ਵਾਈਜ਼ ਬੀਜੀਆਂ ਜਾਂਦੀਆਂ
ਉਹ ਸੁਣੋ ਮੇਰੀ ਗੱਲ, ਜਿਹੜੀ ਕਿਹੜੀਆਂ ਫਸਲਾਂ ਜਿਹੜੀਆਂ ਬੀਜੀਆਂ ਜਾਂਦੀਆਂ ਉੱਤੇ ਐਮਐਸਪੀ ਦੇਵਾਂਗੇ ਨਾ।
ਗੱਲ, ਫਸਲਾਂ ਬੀਜੀਆਂ ਜਾਂਦੀਆਂ ਨੇ, ਪਿਆਜ਼ ਬੀਜਿਆ ਨਹੀਂ ਜਾਂਦਾ,
ਬਾਈ ਮੇਰੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਮੇਰੀ
ਲਾਇਆ ਜਾਂਦਾ ਪਿਆਜ਼, ਗੋਭੀ ਲਾਈ ਜਾਂਦੀ ਹੈ, ਮਤਲਬ ਫਸਲਾਂ ਤੇ ਐਮਐਸਪੀ ਕਹਿੰਦੇ ਨੇ। ਲੋਕ ਸਭਾ ਹਾਂ ਤਿਆਰ ਹੋ ਗਏ।
ਪੰਜ ਫਸਲਾਂ ਤੇ ਤਿਆਰ ਹੋ ਗਏ ਜੀ
ਲੋਕ ਸਭਾ ਦੇ ਵਿੱਚ ਪੰਜ ਸੌ ਪਲੱਸ ਸੀਟਾਂ ਨੇ, ਜੇ ਮੈਂ ਕਹਾਂ ਵੀ ਤੁਸੀਂ ਸੌ ਸੀਟਾਂ ਲੈ ਕੇ ਸਰਕਾਰ ਬਣਾ ਲਓਗੇ?
ਜੀ,
ਨਹੀਂ ਬਣਨੀ ਨਾ।
ਨਹੀਂ ਬਣ ਮਨ ਮੁਟਾਵ ਹੁੰਦੇ ਰਹਿੰਦੇ ਨੇ।
ਫਿਰ ਡਾਂਗਾ ਕਿਉਂ ਫੇਰਦੇ ਆ ਬਾਰਡਰਾਂ ਤੇ?
ਡਾਂਗਾ ਭਗਵੰਤ ਮਾਨ ਜੀ ਨੂੰ ਪੁੱਛੋ, ਬਾਰਡਰ ਕਿਹੜੇ ਤੇ ਫਿਰੇ? ਪੰਜਾਬ ਦੇ ਹਦੂਦ 'ਚ ਫਿਰੀਆਂ ਡਾਂਗਾ।
ਫਿਰ ਸਰਕਾਰ ਤਾਂ ਬੀਜੇਪੀ ਦੀ ਹਰਿਆਣੇ 'ਚ ਹੈ ਨਾ।
ਇਹਦਾ ਫੇਰ ਰਹੇ ਨੇ, ਇਹਦਾ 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 ਲੱਗੇ ਹੋਏ ਨੇ ਡਾਂਗਾ ਫੇਰਨ। ਕਿਸਾਨ ਹੋਣ ਹੋਵੇ, ਕੋਈ ਜਥੇਬੰਦੀ ਹੋਵੇ, ਮੰਗ ਕਰਦੀ ਹੈ, ਭਗਵੰਤ ਮਾਨ ਜੀ ਦਾ ਸਿੱਧਾ ਐਲਾਨ ਵੀ ਡਾਂਗ ਫੇਰੋ।
ਉਹ ਤਾਂ ਤੁਸੀਂ ਉਹ ਕਹਿਤਾ ਲੁੱਚੀ ਘੁੱਗੀ ਕੌਮ ਬਦਨਾਮ, ਉਹ ਵਾਲੀ ਗੱਲ ਕਰਤੀ।
ਨਹੀਂ ਨਹੀਂ ਨਹੀਂ, ਵੀ ਡਾਂਗ ਫੇਰੋ, ਫਿਰ ਰਹੀ ਹੈ ਭੈਣਾਂ ਦੀਆਂ ਚੁੰਨੀਆਂ।
ਨਹੀਂ ਨਹੀਂ, ਫਿਰ ਉਹ ਤਾਂ ਖੱਟਰ ਸਰ। ਹੁਣ ਤਾਂ ਉੱਥੇ ਮੋਦੀ ਖਿਲਾਫ ਪ੍ਰਚਾਰ ਕਰਿਆ ਜਾਂਦਾ ਕਿਸਾਨਾਂ ਦਾ ਜੀ, ਮੋਦੀ ਸਾਨੂੰ ਐਮਐਸਪੀ ਨਹੀਂ ਦਿੰਦਾ, ਤੇ ਦਿੱਲੀ ਜਾਣ ਤੋਂ ਕਿਉਂ ਰੋਕਿਆ ਜਾਂਦਾ? ਦਿੱਲੀ ਕਿਉਂ ਰੋਕਦੇ ਨੇ ਵੈਸੇ?
ਦੇਖੋ ਇੱਕ ਗੱਲ ਸੁਣ ਲਓ ਮਿੱਤਰੋ ਮੇਰੀ, ਮੋਦੀ ਵਰਗਾ ਬੰਦਾ ਹੋਣਾ ਨਹੀਂ।
ਹੂੰ
ਜਿੱਥੇ ਮੰਗਾਂ ਜਾਇਜ਼ ਨੇ, ਮੈਂ ਆਪ ਦੱਸ ਰਿਹਾ ਤੁਹਾਨੂੰ, ਮੰਨੀਆਂ ਜਾਣਗੀਆਂ।
ਮਤਲਬ ਇਹ ਨਜਾਇਜ਼ ਮੰਗਾਂ ਨੇ।
ਨਹੀਂ ਦੇਖੋ ਜਿਹੜੀਆਂ ਜਾਇਜ਼,
ਬੰਦੇ ਕਹਿ ਰਹੇ ਨੇ ਪਿੰਡ ਦੇ, ਕਹਿੰਦੇ ਜੀ ਅਸੀਂ ਪਿੰਡ ਦੇ ਵਿੱਚ ਬੂਥ ਨਹੀਂ ਲੱਗਣ ਦੇਣਾ ਬੀਜੇਪੀ ਦਾ। ਮੈਨੂੰ ਲੱਗਦਾ ਤੁਹਾਡੇ ਨਾਲ ਦਾ ਹੀ ਪਿੰਡ ਹੈ ਸਾਨੀਪੁਰ, ਤੁਹਾਡੇ ਪਿੰਡ ਦੇ ਬਿਲਕੁਲ ਨਾਲ ਦਾ ਪਿੰਡ ਹੈ। ਉਹ ਕਹਿੰਦੇ ਜੀ ਅਸੀਂ ਇੱਥੇ ਬੂਥ ਨਹੀਂ ਲੱਗਣ ਦੇਣਾ ਬੀਜੇਪੀ ਦਾ।
ਮੈਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਾਂ।
ਹੂੰ
ਜਿਹੜੇ ਝਾੜੂ ਵਾਲੇ ਨੇ, ਜਦੋਂ ਉਹਨਾਂ ਦੀ ਸਰਕਾਰ ਬਣੀ, ਇਹਨਾਂ ਦੇ ਬੂਥ ਲੱਗੇ ਸੀ?
ਹੂੰ ਹੂੰ ਨਹੀਂ ਲੱਗੇ, ਘੱਟ ਲੱਗੇ।
ਘੱਟ ਲੱਗੇ ਸੀ ਨਾ, ਤੇ ਸਰਕਾਰ ਬਣ ਗਈ ਸੀ।
ਹੂੰ
ਭਾਰਤੀ ਜਨਤਾ ਪਾਰਟੀ ਨੂੰ ਲੋਕ ਦਿਲੋਂ ਪਸੰਦ ਕਰਦੇ ਨੇ। ਇਹ ਸਾਡੀਆਂ ਜਿਹੜੀਆਂ ਭੈਣਾਂ ਨੇ, ਇਹ ਸਾਨੂੰ ਵੜਨ ਦੀ ਗੱਲ ਕਹਿ ਰਹੇ ਨੇ ਨਾ ਵੀ ਬੂਥ ਨਹੀਂ ਲੱਗਣੇ, ਝਾੜੂ ਵਾਲਿਆਂ ਦਾ ਬੂਥ ਕਿਸੇ ਨੇ ਨਹੀਂ ਲਾਉਣਾ। ਭੈਣੋ ਮੇਰੀ ਬੇਨਤੀ ਹੈ, ਤੁਹਾਡਾ ਚੌਵੀ ਹਜ਼ਾਰ ਰੁਪਏ ਬਣਦਾ, ਬਾਰਾਂ ਦੂਣਾ ਚੌਵੀ, ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ।
ਹੂੰ
ਚੌਵੀ ਲਿਓ ਇਹਨਾਂ ਤੋਂ, ਚੌਵੀ ਹਜ਼ਾਰ ਇੱਕ ਭੈਣ, ਦੇਖਦੇ ਫਿਰ ਦਿੰਦੇ ਕਿ ਨਹੀਂ।
ਨਹੀਂ ਸਿੱਧੂਪੁਰ ਸਾਹਿਬ, ਉਹ ਤਾਂ ਫਿਰ ਜੇ ਇੱਕਦਮ ਸਾਰੀਆਂ ਗਰੰਟੀਆਂ ਦੇਣ ਦੇ ਖਜ਼ਾਨੇ ਤੇ ਬੋਝ ਪੈਂਦਾ ਸਾਰਾ।
ਪਹਿਲੇ ਦਿਨ ਤੋਂ ਹੀ ਕਿਹਾ ਸੀ ਉਹਨਾਂ ਨੇ, ਇੱਕ ਇੱਕ ਹਜ਼ਾਰ ਰੁਪਇਆ ਦੇਂਗੇ।
ਨਹੀਂ ਫਿਰ ਆਇਆ ਕੁਛ।
ਮੈਨੂੰ ਤਾਂ ਕੇਜਰੀਵਾਲ ਸਾਹਿਬ ਲਿਆਓ ਕਿੱਥੇ ਨੇ?
ਦੇਖੋ, ਤੁਸੀਂ ਕਿਹਾ ਵੀ ਈਡੀ ਦੇ ਪੇਸ਼ ਨਹੀਂ ਹੁੰਦੇ ਹਨਾ, ਤੇ ਆਪ ਵਾਲਿਆਂ ਨੇ ਤਾਂ ਇਹ ਇਲਜ਼ਾਮ ਲਾ ਰਹੇ ਨੇ, ਕਹਿੰਦੇ ਈਡੀ ਤਾਂ ਬੀਜੇਪੀ ਦੀ ਮੁੱਠੀ 'ਚ ਹੈ।
ਉਹ ਕੋਈ ਨਹੀਂ, ਹੁਣ ਵਿਜੀਲੈਂਸ ਦੀ ਗੱਲ ਕਰ ਲਓ ਫਿਰ। ਵਿਜੀਲੈਂਸ ਉਹਨਾਂ ਦੀ ਮੁੱਠੀ 'ਚ ਹੈ, ਉਹਨੇ ਕੋਈ ਹੱਥ ਨੂੰ ਹੱਥ ਨਹੀਂ।
ਹੱਥ ਨੂੰ ਹੱਥ ਹੋ ਗਿਆ। ਹੂੰ
ਦੇਖੋ ਜੋ ਕਾਨੂੰਨ ਦੇ,
ਅਕਾਲੀ ਦਲ ਨਾਲ ਸਮਝੌਤਾ ਹੋ ਜਾਂਦਾ ਹੈ ਤਾਂ ਫਤਿਹਗੜ੍ਹ ਸਾਹਿਬ ਤੋਂ ਅਕਾਲੀ ਦਲ ਨੂੰ ਟਿਕਟ ਦਾ ਉਮੀਦਵਾਰ ਐਲਾਨਦੇ ਨੇ, ਉਮੀਦਵਾਰ ਅਕਾਲੀ ਦਲ ਦਾ ਤਾਂ ਸਾਥ ਦਓਗੇ? ਜੇਕਰ ਦਾਅਵੇਦਾਰ ਨੂੰ ਟਿਕਟ ਨਾ ਮਿਲੇ, ਦੂਜੇ ਨੂੰ ਮਿਲ ਜੇ, ਤਾਂ ਟੱਸ ਰਹਿ ਜਾਂਦੀ ਹੈ, ਅਗਲਾ ਅੰਦਰੋਂ ਗੁਪਤੀ ਵੋਟ ਪਵਾਉਂਦਾ ਨਹੀਂ, ਫਿਰ ਬੰਦੇ ਪਾਰਟੀ ਨਹੀਂ ਦੇਖਦੇ।
ਮੈਂ ਭਾਰਤੀ ਜਨਤਾ ਪਾਰਟੀ ਦਾ ਸਿਪਾਹੀ ਹਾਂ, ਮੈਂ ਭਾਰਤੀ ਜਨਤਾ ਪਾਰਟੀ ਦੇ ਨਾਲ ਹਾਂ ਮਰਦੇ ਦਮ ਤੱਕ।
ਹੂੰ ਹੂੰ
ਜਿੱਦਣ ਅਰਥੀ ਉੱਠੂਗੀ ਕੁਲਦੀਪ ਸਿੰਘ ਸਿੱਧੂਪੁਰ ਦੀ, ਭਾਰਤੀ ਜਨਤਾ ਪਾਰਟੀ ਦਾ ਝੰਡਾ ਮੇਰੇ
ਤੁਹਾਡਾ ਪਿੰਡ ਸਿੱਧੂਪੁਰ ਹੈ ਤੇ ਬਾਰਡਰ ਤੇ ਜਿਹੜਾ ਮੋਰਚਾ ਲੱਗਿਆ ਹੈ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਜਿਹਦੇ ਪ੍ਰਧਾਨ ਡੱਲੇਵਾਲ ਨੇ, ਉਹਦਾ ਮੁੱਢ ਤੁਹਾਡੇ ਪਿੰਡ ਤੋਂ ਬੰਨਿਆ ਗਿਆ ਤੇ ਪ੍ਰਧਾਨ ਸੀਗੇ ਪਿਸ਼ੌਰਾ ਸਿੰਘ, ਠੀਕ ਹੈ, ਤੇ ਉਹੀ ਯੂਨੀਅਨ ਸਭ ਤੋਂ ਵੱਧ ਮੋਹਤਬਰ ਹੋ ਕੇ ਉੱਥੇ ਬੈਠੀ ਹੈ ਦੋਨੇ ਬਾਰਡਰਾਂ ਤੇ, ਤੇ ਤੁਹਾਨੂੰ ਪਿੰਡ ਦੇ ਵਿੱਚ ਕਿਸਾਨਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਵਿਰੋਧ ਦਾ?
ਜੀ ਜੀ ਹੂੰ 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 ਤੁਹਾਡਾ ਹੀ ਹੈ ਮੈਂ ਬੱਚਾ ਯਾਰ, ਕਿਉਂ ਤੁਸੀਂ ਗੱਲਾਂ, ਉਹ ਤੁਹਾਡਾ ਹੀ ਬੱਚਾ ਹੈ, ਗੱਲ ਕਰਵਾ ਰਹੇ ਹੱਲ, ਪਹਿਲਾਂ ਨਹੀਂ ਕਰਵਾਇਆ, ਹੁਣ ਵੀ ਕਰਵਾਵਾਂਗੇ, ਚੱਲ ਰਹੀ ਹੈ ਗੱਲ, ਕੋਈ ਗੱਲ ਨਹੀਂ, ਸ਼ਾਂਤ ਰਹੋ।
ਹਾਂ, ਫਿਰ ਹੱਲ ਕਰਾਓ ਨਾ ਜਾ ਕੇ। ਹੂੰ
ਸਿੱਧੂਪੁਰ ਤੋਂ ਅੰਦੋਲਨ ਸ਼ੁਰੂ ਹੋਇਆ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੋਂ ਅੰਦੋਲਨ ਸ਼ੁਰੂ ਹੋਇਆ। ਮੈਂ ਵੀ ਉਸੇ ਪਿੰਡ ਦਾ ਵਸਨੀਕ ਹੈ, ਸਾਡੇ ਨਾਲ ਹੀ ਘਰ ਹੈ ਪ੍ਰਧਾਨ ਜੀ ਦਾ, ਅਸੀਂ ਨਾਲ ਹੈ ਯਾਰ, ਕੋਈ ਗੱਲ ਨਹੀਂ, ਅਸੀਂ ਕੋਈ ਬਾਹਰ ਹੈ ਤੁਹਾਡੇ ਤੋਂ ਦੱਸੋ, ਅਸੀਂ ਬੇ ਬੇਫਿਕਰ ਰਹੋ।
ਹੂੰ ਹੂੰ ਹੂੰ।
ਪ੍ਰਧਾਨ ਮੰਤਰੀ ਜੀ ਅੱਜ ਮੇਰੀ ਨੋਟ ਕਰ ਲਿਓ ਗੱਲ, ਕਿਸਾਨ ਵੀਰਾਂ ਦੇ ਮੈਨੂੰ ਬੇਨਤੀ ਹੈ ਮੇਰੀ, ਪ੍ਰਧਾਨ ਮੰਤਰੀ ਤੁਹਾਡੇ ਸੱਚੇ ਹਿਤੈਸ਼ੀ ਨੇ, ਹੋਰ ਨਹੀਂ ਕੋਈ। ਚੁਟਕੀ ਵਾਲੀ ਸਾਡੀ ਭੈਣ ਪੰਜ ਮਿੰਟ ਚ ਪੰਜ ਮਿੰਟ ਚ ਅੱਜ ਹੀ ਕਹਿੰਦੀ ਅਸਤੀਫਾ ਦੇ ਦਿਓ, ਉਹ ਤਾਂ ਕਹਿੰਦੀ ਮੈਂ ਹੁਣੇ ਬਣ ਜਾਵਾਂ, ਅੱਜ ਹੀ ਕਹਿੰਦੀ ਦੇ ਦਿਓ। ਐਮ ਐਸ ਪੀ ਸਾਰੀ ਦਾ ਕਿੱਥੇ ਆ ਭੈਣੇ, ਲੱਭ ਰਹੇ ਨੇ ਕਿਸਾਨ।
ਸਤਿ ਸ਼੍ਰੀ ਅਕਾਲ, ਸਵਾਗਤ ਹੈ। ਸਾਡੇ ਨਾਲ ਨੇ ਮੌਜੂਦ ਨੇ ਕੁਲਦੀਪ ਸਿੰਘ ਸਿੱਧੂਪੁਰ, ਜੋ ਫਤਿਹਗੜ੍ਹ ਸਾਹਿਬ ਤੋਂ ਦਾਅਵੇਦਾਰੀ ਲੋਕ ਸਭਾ ਦੀ ਪੇਸ਼ ਕਰ ਰਹੇ ਨੇ। ਸਵਾਗਤ ਹੈ ਸਿੱਧੂਪੁਰ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ, ਤੁਹਾਡੇ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਦੇਖ ਰਹੇ ਸਾਰੇ ਸਰੋਤਿਆਂ ਦਾ ਦਿਲੋਂ ਧੰਨਵਾਦ।
ਕੈਂਡੀਡੇਟ ਤਾਂ ਫਤਿਹਗੜ੍ਹ ਸਾਹਿਬ ਤੋਂ ਦਸ ਪੰਦਰਾਂ ਦਾਅਵੇਦਾਰੀ ਠੋਕਦੇ ਨੇ, ਸਿੱਧੂਪੁਰ ਸਾਹਿਬ ਲੱਗਦਾ ਵੀ ਟਿਕਟ ਕਲੀਅਰ ਹੋ ਜੂਗੀ?
ਦੇਖੋ, ਮਿਹਨਤ ਕਰਨਾ ਆਪਣਾ ਫਰਜ਼ ਹੈ, ਜਿਹੜਾ ਅੰਤਿਮ ਫੈਸਲਾ ਹੈ ਉਹ ਪਾਰਟੀ ਹਾਈ ਕਮਾਂਡ ਦੇ ਹੱਥ ਦੇ ਵਿੱਚ ਹੈ। ਮੈਂ ਸਮਝਦਾ ਵੀ ਪਾਰਟੀ ਜਿਹੜੀ ਭਾਰਤੀ ਜਨਤਾ ਪਾਰਟੀ ਮਿਹਨਤ ਕਰਨ ਵਾਲੇ ਵਰਕਰ ਦਾ ਮਾਣ ਕਰਦੀ ਹੈ, ਜਿਹੜਾ ਗਰਾਊਂਡ 'ਤੇ ਵਰਕ ਕਰਦਾ ਹੈ, ਜਿਹੜਾ ਪਿੰਡਾਂ 'ਚ ਵਰਕ ਕਰਦਾ ਉਹਨੂੰ ਪਾਰਟੀ ਤਵੱਜੋ ਦਿੰਦੀ ਹੈ, ਜੋ ਕਿ ਮੈਨੂੰ ਪੂਰਾ ਵਿਸ਼ਵਾਸ ਹੈ ਭਾਰਤੀ ਜਨਤਾ ਪਾਰਟੀ ਮੇਰੇ 'ਤੇ ਭਰੋਸਾ ਕਰੇਗੀ ਔਰ ਮੈਂ ਵੀ ਪਾਰਟੀ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਸੀਟ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਵਾਂਗੇ ਜੇ ਪਾਰਟੀ ਮੌਕਾ ਦਿੰਦੀ ਹੈ।
ਨਹੀਂ, ਦਾਅਵੇ ਤਾਂ ਸਾਰੇ ਕਰਦੇ ਨੇ ਵੀ ਟਿਕਟ ਅਸੀਂ ਲਵਾਂਗੇ, ਪੰਦਰਾਂ ਘੱਟੋ ਘੱਟ ਪੰਦਰਾਂ ਦਾਅਵੇਦਾਰ ਨੇ ਜਿਨ੍ਹਾਂ ਨੂੰ ਮੈਂ ਬਾਈ ਨਾਮ ਜਾਣਦਾ ਫਤਿਹਗੜ੍ਹ ਸਾਹਿਬ ਤੋਂ ਹਲਕੇ ਤੋਂ, ਸਾਰੇ ਕਹਿੰਦੇ ਨੇ ਵੀ ਸਾਡੀ ਟਿਕਟ ਕਲੀਅਰ ਹੈ ਜੀ, ਅਸੀਂ ਤਾਂ ਕੱਢਣੀ ਉਹ ਕੱਢਣੀ ਹੈ ਤੇ ਅਸੀਂ ਜਿੱਤ ਕੇ ਵੀ ਦੇਵਾਂਗੇ।
ਨਹੀਂ, ਮੈਂ ਤੁਹਾਨੂੰ ਇਹ ਗੱਲ ਤਾਂ ਨਹੀਂ ਕਹੀ ਕਲੀਅਰ ਹੈ, ਮੈਂ ਤੁਹਾਨੂੰ ਕਹੀ ਵੀ ਪਾਰਟੀ ਵਰਕਰ ਦਾ ਮਾਣ ਕਰਦੀ ਹੈ। ਤੁਸੀਂ ਦੇਖ ਰਹੇ ਹੋ ਵੀ ਲਗਾਤਾਰ ਮੈਂ ਪਿੰਡਾਂ ਦੇ ਵਿੱਚ ਗਰਾਊਂਡ ਲੈਵਲ 'ਤੇ ਮੈਂ ਲੋਕਾਂ ਦੇ ਨਾਲ ਜੁੜਿਆ ਹੋਇਆ, ਲੋਕ ਮੇਰੇ ਤੋਂ ਬਾਈ ਫੇਸ ਮੈਨੂੰ ਜਾਣਦੇ ਨੇ, ਲੋਕ ਮੇਰੇ ਨਾਲ ਹਮਦਰਦੀ ਪ੍ਰਗਟ ਕਰਦੇ ਨੇ ਕਿਉਂਕਿ ਮੈਂ ਉਹਨਾਂ ਦੇ ਦੁੱਖਾਂ ਸੁੱਖਾਂ ਦੇ ਵਿੱਚ ਖੜ੍ਹਦਾ।
ਗਰਾਊਂਡ ਲੈਵਲ ਤੇ ਜੁੜੇ
ਮੈਂ ਲੰਬੇ ਸਮੇਂ ਤੋਂ, ਤਕਰੀਬਨ ਮੈਨੂੰ ਪੋਲੀਟੀਕਲ ਲਾਈਨ ਦੇ ਵਿੱਚ ਤੇਰਾਂ ਸਾਲ ਦਾ ਸਮਾਂ ਹੋ ਗਿਆ, ਤੇਰਾਂ ਸਾਲ ਤੋਂ ਮੈਂ ਲੋਕਾਂ ਦੇ ਨਾਲ ਵਿਚਰ ਰਿਹਾ ਔਰ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਜਾ ਰਿਹਾ। ਪਾਰਟੀ ਨੂੰ ਇਹ ਗੱਲ ਸਾਰੀ ਪਤਾ ਹੈ ਔਰ ਮੈਨੂੰ ਵਿਸ਼ਵਾਸ ਹੈ ਵੀ ਪਾਰਟੀ ਵਿਸ਼ਵਾਸ ਕਰੇਗੀ ਮੇਰੇ ਤੇ।
ਚਲੋ ਇਹ ਤਾਂ ਹੋ ਗਿਆ ਵੀ ਚਲੋ ਅਸੀਂ ਵੀ ਉਮੀਦ ਕਰਦੇ ਹਾਂ ਵੀ ਟਿਕਟ ਕਲੀਅਰ ਹੋਵੇ, ਪਰ ਮੈਨੂੰ ਇਹ ਦੱਸੋ ਵੀ ਚੰਡੀਗੜ੍ਹ ਤਾਂ ਹੈ ਨਹੀਂ, ਹੁਸ਼ਿਆਰਪੁਰ ਇਹ ਹੈ ਨਹੀਂ ਜਿੱਥੇ ਬੀਜੇਪੀ ਤਬਕੇ ਦੀ ਵੋਟ ਹੈ, ਇੱਥੇ ਧਾਰਮਿਕ ਵੋਟ ਜ਼ਿਆਦਾ।
ਬਹੁਤ ਧੰਨਵਾਦ
ਇੱਥੇ ਪਹਿਲਾਂ ਹੁਣ ਤੱਕ ਜਿੰਨੇ ਆਪਣੇ ਨੌ ਹਲਕੇ ਪੈਂਦੇ ਨੇ, ਵਿਧਾਨ ਸਭਾ ਦੇ ਨੌ ਹਲਕੇ ਦੇ ਵਿੱਚ ਪੈਂਦੇ ਨੇ, ਉਹਦੇ ਵਿੱਚ ਹੁਣ ਤੱਕ ਮੈਨੂੰ ਨਹੀਂ ਲੱਗਦਾ ਕੋਈ ਬੀਜੇਪੀ ਦਾ ਐਮ ਐਲ ਏ ਬਣਿਆ ਹੁਣ ਤੱਕ।
ਜੀ। ਹੂੰ
ਤੁਹਾਨੂੰ ਲੱਗਦਾ ਵੀ ਸੀਟ ਕੱਢ ਦੋਗੇ?
ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਫੁੱਲ ਫਲੈਸ਼ ਹੈ ਜਿਹੜੀ ਲੜਨ ਜਾ ਰਹੀ ਹੈ, ਉਹ ਪਹਿਲੀ ਵਾਰ ਲੜਨ ਜਾ ਰਹੀ ਹੈ।
ਹਾਂ,
ਔਰ ਜਿੰਨੇ ਕੰਮ ਦੇਸ਼ ਦੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਕੀਤੇ ਨੇ, ਮੈਨੂੰ ਨਹੀਂ ਲੱਗਦਾ ਕਿਸੇ ਪ੍ਰਾਈਮ ਮਿਨਿਸਟਰ ਨੇ ਹੁਣ ਤੱਕ ਕੀਤੇ ਨੇ। ਮੋਦੀ ਜੀ ਨੇ ਦੇਸ਼ ਨੂੰ ਵਿਕਸਿਤ ਕਰਨ ਦੇ ਵਿੱਚ, ਪੰਜਾਬ ਨੂੰ ਵਿਕਸਿਤ ਕਰਨ ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਲਾਇਆ, ਜਿਹੜਾ ਕਿ ਆਉਂਦੇ ਸਮੇਂ ਤੱਕ ਵੀ ਜਾਰੀ ਰਹੇਗਾ।
ਨਹੀਂ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਲੜੂ? ਵਿੱਚੋਂ ਅੰਦਰੋਂ ਗੁਪਤੀ ਖਬਰਾਂ ਆਉਂਦੀਆਂ ਨੇ, ਅਫਵਾਹਾਂ ਆਉਂਦੀਆਂ ਨੇ, ਕਹਿੰਦੇ ਜੀ ਅਕਾਲੀ ਦਲ ਨਾਲ ਸਮਝੌਤਾ ਤਾਂ ਵੱਟ ਤੇ ਪਿਆ, ਬਸ ਐਲਾਨ ਹੀ ਨਹੀਂ ਹੋਇਆ।
ਵੱਟ ਤੇ ਚਲੋ ਠੀਕ ਹੈ, ਤੁਸੀਂ ਕਹਿ ਸਕਦੇ ਹੋ, ਤੁਸੀਂ ਮੀਡੀਆ ਦੇ ਸਾਡੇ ਭਾਈਚਾਰੇ ਚੋਂ, ਪਰ ਮੈਂ ਜੋ ਸਮਝਦਾ ਵੀ ਸਾਡੀ ਗਰਾਊਂਡ ਤੱਕ ਤਿਆਰੀ ਹੋ ਚੁੱਕੀ ਹੈ ਭਾਰਤੀ ਜਨਤਾ ਪਾਰਟੀ ਦੀ, ਬੂਥ ਕਮੇਟੀਆਂ ਤੱਕ।
ਹੂੰ
ਇਹ ਸਾਡੇ ਇੱਕ ਵਰਡ ਹੈ ਭਾਰਤੀ ਜਨਤਾ ਪਾਰਟੀ ਦਾ, ਪਰਮਨ ਪੰਨਾ ਪ੍ਰਮੁੱਖ।
ਹੂੰ
ਪੰਨਾ ਪ੍ਰਮੁੱਖ ਦਾ ਮਤਲਬ ਹੁੰਦਾ ਵੋਟਰ ਲਿਸਟ ਦਾ ਪਹਿਲਾ ਬੰਦਾ, ਉਹ ਵੀ ਅਸੀਂ ਵਾਚ ਕਰਕੇ ਉਹਨਾਂ ਦੀ ਜ਼ਿੰਮੇਵਾਰੀਆਂ ਲਾਤੀਆਂ ਨੇ।
ਹੂੰ
ਪਿੰਡਾਂ ਦੇ ਅੰਦਰ ਅਸੀਂ ਫੁੱਲ ਫਲੈਸ਼ ਤਿਆਰ ਹੈ। ਭਾਰਤੀ ਜਨਤਾ ਪਾਰਟੀ ਦਾ ਆਦੇਸ਼ ਹੋਣ ਤੋਂ ਬਾਅਦ ਅਸੀਂ ਪੂਰੀ ਤਿਆਰੀ ਦੇ ਨਾਲ ਲੜਾਈ ਲੜਾਂਗੇ
ਨਹੀਂ ਕੁਲਦੀਪ ਜੀ ਦੇਖੋ, ਤਿਆਰੀ ਤਾਂ ਹਰ ਇੱਕ ਪਾਰਟੀ ਕਰਦੀ ਹੈ, ਪਰ ਸਮਝੌਤੇ ਦੀਆਂ ਜਿਹੜੀਆਂ ਅੰਦਰੂਨੀ ਗੱਲਾਂ ਨੇ, ਕੱਲ੍ਹ ਜਾਖੜ ਸਾਹਿਬ ਦਾ ਵੀ ਬਿਆਨ ਆਇਆ ਸੀ ਜੀ ਬਾਦਲ ਸਾਹਿਬ ਤੋਂ ਅਸੀਂ ਪ੍ਰੇਰਨਾ ਲੱਤੀ ਹੈ, ਹਨਾ, ਤੇ ਬਹੁਤ ਰੂਮਰਸ ਨੇ।
ਜੀ। ਨਹੀਂ, ਬਾਦਲ ਸਾਹਿਬ ਸਾਡੇ ਸਤਿਕਾਰਯੋਗ ਨੇ, ਉਹ ਨਹੀਂ ਗੱਲ ਮੈਂ ਕਰ ਰਿਹਾ। ਮੈਂ ਸਿਰਫ ਆਪਣੀ ਤਿਆਰੀ ਦੀ ਗੱਲ ਇਸ ਕਰਕੇ ਕਰ ਰਿਹਾ ਕਿਉਂਕਿ ਸਾਨੂੰ ਪਾਰਟੀ ਦਾ ਜੋ ਆਦੇਸ਼ ਹੋਇਆ ਸੀ ਵੀ ਤੁਸੀਂ ਹਰ ਇੱਕ ਬੂਥ ਤੇ ਜਾ ਕੇ ਹਰ ਕਮੇਟੀਆਂ ਬਣਾਓ, ਹਰ ਇੱਕ ਬੂਥ ਤੇ ਜਾ ਕੇ ਆਪਣੇ ਵਰਕਰਾਂ ਨੂੰ ਮਜ਼ਬੂਤ ਕਰੋ, ਜਿਹੜੀ ਕਿ ਅਸੀਂ ਹੁਣ ਫੁੱਲ ਫਲੈਸ਼ ਤਿਆਰੀ ਕਰ ਲਈ ਹੈ, ਅਸੀਂ ਤਿਆਰ ਹਾਂ। ਬਾਕੀ ਜਿਹੜਾ ਫੈਸਲਾ ਹੈ ਸਾਡੇ ਮਾਣਯੋਗ ਸਾਡੇ ਜਿਹੜੇ ਹਾਈ ਕਮਾਂਡ ਦੇ ਬੈਠੇ ਨੇ ਲੀਡਰ, ਨੇਤਾ ਨੇਤਾ ਨੇ ਜਿੰਨੇ ਵੀ, ਉਹਨਾਂ ਦਾ ਫੈਸਲਾ, ਕੋਈ ਗੱਲ ਨਹੀਂ, ਜੋ ਉਹਨਾਂ ਦਾ ਫੈਸਲਾ ਆਊਗਾ ਅਸੀਂ ਸਵਾਗਤ ਕਰਾਂਗੇ ਔਰ ਸਲੂਟ ਮਾਰਾਂਗੇ ਉਹਨਾਂ ਦੇ ਫੈਸਲੇ।
ਨਹੀਂ ਲੱਗਦਾ ਤੁਹਾਨੂੰ ਵੀ ਕਿਸਾਨ ਪਿੰਡਾਂ 'ਚ ਵੜਨ ਦੇਣਗੇ ਬੀਜੇਪੀ ਨੂੰ? ਮੈਨੂੰ ਤਾਂ ਲੱਗਦਾ ਨਹੀਂ। ਜਿਵੇਂ ਉਹ ਕਹਿ ਰਹੇ ਨੇ ਕਿਸਾਨ, ਕਹਿੰਦੇ ਜੀ ਅਸੀਂ ਤਾਂ ਵੜਨ ਨਹੀਂ ਦੇਣਾ, ਆਉਣ ਤਾਂ ਸਹੀ।
ਕਿਸਾਨ ਕੌਣ ਨੇ? ਕਿਸਾਨ ਸਾਡੇ ਭਰਾ ਨੇ ਯਾਰ।
ਫਿਰ ਉਹੀ ਕਿਸਾਨ ਇਹ ਕਹਿ ਰਹੇ ਨੇ ਵੀ ਅਸੀਂ ਤਾਂ ਵੜਨ ਨਹੀਂ ਦੇਣਾ।
ਅਸੀਂ ਵੀ ਅਸੀਂ ਵੀ ਕਿਸਾਨਾਂ ਵਾਸਤੇ ਅਸੀਂ ਵੀ ਕਿਸਾਨਾਂ ਵਾਸਤੇ ਬੜਾ ਕੁਝ ਕੀਤਾ।
ਹੂੰ
ਭਾਰਤੀ ਜਨਤਾ ਪਾਰਟੀ ਨੇ ਪਿੱਛੇ ਜੇ ਐਮ ਐਸ ਪੀ ਤੇ ਤੁਹਾਨੂੰ ਜਿਹੜੀਆਂ ਫਸਲਾਂ ਮੇਨ ਬੀਜੀਆਂ ਜਾਂਦੀਆਂ ਨੇ, ਕਣਕ ਤੇ ਝੋਨਾ ਪੰਜਾਬ ਦੇ ਵਿੱਚ ਇਹੀ ਜ਼ਿਆਦਾ ਬੀਜੀ ਜਾਂਦੀ ਹੈ, ਉਹਦੇ ਤੇ ਐਮ ਐਸ ਪੀ ਫੁੱਲ ਫਲੈਸ਼ ਮਿਲ ਰਹੀ ਹੈ।
ਹੂੰ ਹੂੰ
ਕਿਸਾਨ ਨਿਧੀ ਯੋਜਨਾ ਤਹਿਤ ਪੰਜਾਬ ਦੇ ਕਿਸਾਨਾਂ ਨੂੰ ਜਿਹੜੇ ਕਿ ਲੋੜਵੰਦ ਨੇ, ਦੋ ਦੋ ਹਜ਼ਾਰ ਰੁਪਈਆ ਦੇਸ਼ ਦੇ ਪ੍ਰਾਈਮ ਮਿਨਿਸਟਰ ਦੇ ਨੇ ਸਨਮਾਨ ਵਜੋਂ, ਜਿਹੜਾ ਕਿ ਵਧਾਵਾਂਗੇ ਵੀ।
ਹੂੰ ਹੂੰ
ਇਹ ਬਾਰਾਂ ਹਜ਼ਾਰ ਰੁਪਏ ਹਰਿਆਣੇ ਦੇ ਵਿੱਚ ਮਿਲ ਰਿਹਾ ਸਾਲਾਨਾ, ਅਸੀਂ ਵੀ ਵਧਾਵਾਂਗੇ।
ਠੀਕ ਹੈ।
ਇਹ ਵਾਅਦਾ ਕਿਸਾਨ ਵੀਰਾਂ ਦੇ ਨਾਲ। ਔਰ ਜਿਹੜੇ ਜਾਇਜ਼ ਮੰਗਾਂ ਨੇ, ਦੇਖੋ ਪ੍ਰੋਟੈਸਟ ਕਰਨਾ ਹਰ ਇੱਕ ਵਰਗ ਦਾ ਫਰਜ਼ ਹੈ, ਉਹ ਕਰ ਸਕਦੇ ਆਪਣੇ ਹਿੱਤਾਂ ਦੀ ਰਾਖੀ ਦੇ ਲਈ।
ਹੂੰ ਹੂੰ
ਜੇਕਰ ਪ੍ਰਧਾਨ ਮੰਤਰੀ ਜੀ ਪਹਿਲਾਂ ਵੀ ਨਾਲ ਖੜੇ ਨੇ ਕਿਸਾਨਾਂ ਦੇ ਨਾਲ ਜਦੋਂ ਅੰਦੋਲਨ ਚੱਲਿਆ, ਤਾਂ ਹੁਣ ਵੀ ਉਹ ਨਾਲ ਖੜੇ ਨੇ। ਅਸੀਂ ਨਾਲ ਯਾਰ ਕਿਸਾਨਾਂ ਦੇ, ਸਾਨੂੰ ਚਾਹ ਪਿਲਾ ਰਹੇ ਨੇ ਕਿਸਾਨ ਵੀਰ ਸਾਡੇ।
ਫਿਰ ਐਮਐਸਪੀ ਕਿਉਂ ਨਹੀਂ ਦਿੰਦੇ? ਸਾਰੀ ਸਾਰੀਆਂ ਫਸਲਾਂ ਤੇ ਐਮਐਸਪੀ ਕਿਉਂ ਨਹੀਂ
ਸਾਰੇ ਫਸਲਾਂ ਬੀਜੀਆਂ ਨਹੀਂ ਜਾਂਦੀਆਂ ਜਿਹੜੇ ਉਹ ਤਾਂ ਕਹਿ ਰਹੇ ਨੇ।
ਕਿਉਂ ਨਹੀਂ ਬੀਜੀਆਂ ਜਾਂਦੀਆਂ?
ਦੇਖੋ ਮੇਰੀ ਗੱਲ ਸੁਣੋ, ਚਾਰ ਵਾਰ ਦੇਖੋ, ਚਾਰ ਵਾਰ ਮੀਟਿੰਗ ਹੋ ਚੁੱਕੀ ਹੈ ਚੰਡੀਗੜ੍ਹ ਵਿਖੇ।
ਹਲਕੇ ਵਾਈਜ਼ ਬੀਜੀਆਂ ਜਾਂਦੀਆਂ ਨੇ। ਹੂੰ ਹੂੰ
ਦਿੱਲੀ ਨਹੀਂ ਜਾਣਾ ਪਿਆ ਕਿਸਾਨ ਵੀਰਾਂ ਨੂੰ, ਕਿਸਾਨ ਜਥੇਬੰਦੀਆਂ ਨੂੰ।
ਹੂੰ ਹੂੰ
ਸਾਡੇ ਜਿਹੜੇ ਕੇਂਦਰੀ ਮੰਤਰੀ ਨੇ, ਤਿੰਨ ਤਿੰਨ ਚਾਰ ਚਾਰ ਮੰਤਰੀ ਇੱਥੇ ਆ ਕੇ ਉਹਨਾਂ ਨਾਲ ਕਿਸਾਨ ਵੀਰਾਂ ਨਾਲ ਮੀਟਿੰਗ ਕਰਕੇ ਗਏ ਨੇ ਵੀ ਭਾਈ ਦੱਸੋ ਤੁਹਾਡੀ ਕੀ ਮੰਗ ਹੈ।
ਹੂੰ ਹੂੰ
ਉਹ ਤਾਂ ਤਿਆਰ ਬੈਠੇ ਆ ਸਾਰ।
ਨਹੀਂ, ਉਹ ਤਾਂ ਪੰਜ ਫਸਲਾਂ ਤੇ ਕਹਿੰਦੇ ਨੇ ਨਾ।
ਯਾਰ ਸੁਣੋ ਮੇਰੀ ਗੱਲ, ਜਿਹੜੀ ਕਿਹੜੀਆਂ ਫਸਲਾਂ ਜਿਹੜੀਆਂ ਬੀਜੇ ਜਾਂਦੀ ਉਹ ਤੇ ਐਮਐਸਪੀ ਦੇਵਾਂਗੇ ਨਾ
ਗੱਲ ਫਸਲਾਂ ਬੀਜੀਆਂ ਜਾਂਦੀਆਂ ਨੇ, ਪਿਆਜ਼ ਬੀਜਿਆ ਨਹੀਂ ਜਾਂਦਾ, ਲਾਇਆ ਜਾਂਦਾ ਪਿਆਜ਼, ਗੋਭੀ ਲਾਈ ਜਾਂਦੀ ਹੈ।
ਬਾਈ। ਮੇਰੀ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ, ਮੇਰੀ
ਮਤਲਬ ਫਸਲਾਂ ਤੇ ਐਮਐਸਪੀ ਕਹਿੰਦੇ ਨੇ। ਗੱਲ ਇਹ ਉਹ ਪੰਜ ਫਸਲਾਂ ਤੇ ਕਹਿ ਰਿਹਾ, ਚਲੋ ਅਸੀਂ ਮੰਨ ਲਏ ਵੀ ਪੰਜ ਫਸਲਾਂ ਤੇ ਕਹਿੰਦੇ ਨੇ।
ਹੂੰ ਅਸੀਂ ਪੰਜ ਫਸਲਾਂ ਤੇ ਤਿਆਰ ਹੋ ਗਏ ਜੀ।
ਹੁਣ ਲੋਕ ਸਭ ਹਾਂ ਤਿਆਰ ਹੋ ਗਏ। ਲੋਕ ਸਭਾ ਦੇ ਵਿੱਚ ਪੰਜ ਸੌ ਪਲੱਸ ਸੀਟਾਂ ਨੇ, ਜੇ ਮੈਂ ਕਹਾਂ ਵੀ ਤੁਸੀਂ ਸੌ ਸੀਟਾਂ ਲੈ ਕੇ ਸਰਕਾਰ ਬਣਾ ਲਓਗੇ?
ਜੀ
ਨਹੀਂ ਬਣਨੀ ਨਾ।
ਨਹੀਂ ਬਣ।
ਬਣਨੀ ਤਾਂ ਜਿੰਨੀ ਐਲੀਜੀਬਿਲਟੀ ਹੈ ਉੱਥੇ ਹੀ ਬਣਨੀ ਹੈ।
ਦੇਖੋ ਮੈਂ ਤੁਹਾਨੂੰ ਦੱਸਦਾ ਬਾਈ ਜੀ, ਪੰਜਾਬ ਦੇ ਕਿਸਾਨ ਨਹੀਂ, ਪੂਰੇ ਦੇਸ਼ ਦੇ ਵਿੱਚ ਕਿਸਾਨ ਵਸਦੇ ਨੇ, ਉਹ ਵੀ ਫਸਲਾਂ ਕਰਦੇ ਨੇ, ਉਹ ਵੀ ਹਰ ਇੱਕ ਤਰ੍ਹਾਂ ਦੀ ਫਸਲ ਬੀਜਦੇ ਨੇ, ਉਹ ਯਾਰ ਖੁਸ਼ ਨੇ, ਸੰਤੁਸ਼ਟ ਨੇ।
ਹੂੰ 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 ਹੂੰ
ਮੈਂ ਸਮਝਦਾ, ਦੇਖੋ ਗੱਲ ਇਹ ਹੈ, ਸਾਡੇ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਵੀ ਅਸੀਂ ਤੁਹਾਡੇ ਨਾਲ ਹੈ ਯਾਰ, ਸਾਡੇ ਤੇ ਸ਼ੱਕ ਨਾ ਕਰੋ। ਅਸੀਂ ਤੁਹਾਡੇ ਤੋਂ ਬਾਹਰ ਹੋ ਸਕਦੇ ਹਾਂ, ਦੱਸੋ ਮੈਨੂੰ।
ਬਿਲਕੁਲ।
ਠੀਕ ਹੈ ਜੀ, ਤੁਹਾਨੂੰ ਖਿਤਾਬ ਦਿੱਤਾ ਗਿਆ ਅੰਨਦਾਤਾ ਦਾ, ਅਸੀਂ ਤੁਹਾਡੇ ਨਾਲ ਖੜੇ ਹਾਂ, ਕੋਈ ਗੱਲ ਨਹੀਂ।
ਹੂੰ ਹੂੰ
ਮਨ ਮੁਟਾਵ ਹੁੰਦੇ ਰਹਿੰਦੇ ਨੇ।
ਫਿਰ ਡਾਂਗਾ ਕਿਉਂ ਫੇਰਦੇ ਆ ਬਾਰਡਰਾਂ ਤੇ?
ਡਾਂਗਾ ਭਗਵੰਤ ਮਾਨ ਜੀ ਨੂੰ ਪੁੱਛੋ, ਬਾਰਡਰ ਕਿਹੜੇ ਤੇ ਫਿਰੇ, ਪੰਜਾਬ ਦੇ ਹਦੂਦ 'ਚ ਫਿਰੀਆਂ ਡਾਂਗਾ।
ਹੂੰ ਫਿਰ ਸਰਕਾਰ ਤਾਂ ਬੀਜੇਪੀ ਦੀ ਹਰਿਆਣੇ 'ਚ ਹੈ ਨਾ।
ਇਹਦਾ ਫੇਰ ਰਹੇ ਨੇ, ਇਹਦਾ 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 ਲੱਗੇ ਹੋਏ ਨੇ ਡਾਂਗਾ ਫੇਰਨ, ਭਾਵੇਂ ਅਧਿਆਪਕ ਹੋਣ, ਭਾਵੇਂ ਕਿਸਾਨ ਹੋਣ, ਭਾਵੇਂ ਕੋਈ ਜਥੇਬੰਦੀ ਹੋਵੇ, ਮੰਗ ਕਰਦੀ ਹੈ ਭਗਵੰਤ ਮਾਨ ਜੀ ਦਾ ਸਿੱਧਾ ਐਲਾਨ ਵੀ ਡਾਂਗ ਫੇਰੋ।
ਹੂੰ ਉਹ ਤਾਂ ਤੁਸੀਂ ਉਹ ਕਹਿਤਾ ਲੁੱਚੀ ਘੁੱਗੀ ਕੌਮ ਬਦਨਾਮ, ਉਹ ਵਾਲੀ ਗੱਲ ਕਰਤੀ।
ਨਹੀਂ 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 ਵੀ ਡਾਂਗ ਫੇਰੋ, ਫਿਰ ਰਹੀ ਹੈ।
ਨਹੀਂ ਨਹੀਂ, ਫਿਰ ਉਹ ਤਾਂ ਖੱਟਰ ਸਰ।
ਭੈਣਾਂ ਦੀਆਂ ਚੁੰਨੀਆਂ, ਇੱਕ ਮੈਂ Interview ਦੇਖ ਰਿਹਾ ਸੀਗਾ, ਕੇਜਰੀਵਾਲ ਸਾਹਿਬ ਕਹਿ ਰਹੇ ਸੀ ਵੀ ਭਾਈ ਬੀਬੀ ਆਪ ਨੀਚੇ ਆ ਜਾਓ, ਮੈਂ ਤੇਰਾ ਭਾਈ ਹੂੰ, ਮੈਂ ਤੇਰਾ ਭਾਈ ਹੂੰ।
ਹੂੰ
ਉਹ ਕਿੱਥੇ ਆ ਭਾਈ? ਉਹ ਚੁੰਨੀਆਂ ਰੁਲ ਰਹੀਆਂ ਨੇ।
ਹੂੰ
ਆ ਕੱਲ ਧਰਨਾ ਲੱਗਿਆ ਪਟਿਆਲੇ 'ਚ, ਡਾਂਗ ਫਿਰੀਆਂ, ਪੱਗਾਂ ਲਹੀਆਂ ਨੇ।
ਹੂੰ
ਕਿੱਥੇ ਉਹ? ਪਹਿਲਾਂ ਕਹਿੰਦੇ ਸੀ ਭਗਵੰਤ ਮਾਨ ਸਾਹਿਬ, ਤੁਸੀਂ ਕਹਿੰਦੇ ਸੀਗੇ ਵੀ ਜਦੋਂ ਸਾਡੀ ਸਰਕਾਰ ਬਣ ਗਈ, ਅੱਧੀ ਤੁਸੀਂ ਹਿੰਦੀ ਬੋਲਦੇ ਸੀ ਵਿੱਚ, ਕਿਉਂਕਿ ਕੇਜਰੀਵਾਲ ਨਾਲ ਖੜਾ ਹੁੰਦਾ ਸੀ ਨਾ, ਉਹ ਬੋਲਣੀ ਪੈਣੀ ਸੀ।
ਹੂੰ ਹੂੰ
ਕੋਈ ਗੱਲ ਨਹੀਂ, ਚਲੋ ਬੋਲੀ ਜਾਣ, ਪਰ ਉਹ ਕਹਿੰਦੇ ਸੀ ਵੀ ਜਦੋਂ ਸਾਡੀ ਸਰਕਾਰ ਸੱਤਾ ਦੇ ਵਿੱਚ ਅਸੀਂ ਆ ਗਏ, ਕੋਈ ਧਰਨਾ ਨਹੀਂ ਲੱਗੂਗਾ, ਕਿਸੇ ਵੀ ਤਰ੍ਹਾਂ ਦਾ ਕੋਈ ਧਰਨਾ। ਇੰਨੇ ਧਰਨੇ ਅੱਜ ਲੱਗ ਰਹੇ ਨੇ, ਮੈਂ ਕਹਿੰਦਾ ਗਿਣੇ ਨਹੀਂ ਜਾ ਰਹੇ ਵੀਰ, ਇੰਨੇ ਕਿਸੇ ਸਰਕਾਰ 'ਚ ਨਹੀਂ ਲੱਗੇ ਜਿੰਨੇ ਹੁਣ ਲੱਗ ਰਹੇ ਨੇ।
ਨਹੀਂ, ਹੁਣ ਤਾਂ ਫਿਰ ਹੁਣ ਤਾਂ ਬੀਜੇਪੀ ਖਿਲਾਫ ਹੈ ਨਾ ਜ਼ਿਆਦਾਤਰ। ਹੁਣ ਤਾਂ ਉੱਥੇ ਮੋਦੀ ਖਿਲਾਫ ਪ੍ਰਚਾਰ ਕਰਿਆ ਜਾਂਦਾ ਕਿਸਾਨਾਂ ਦਾ ਜੀ, ਮੋਦੀ ਸਾਨੂੰ ਐਮਐਸਪੀ ਨਹੀਂ ਦਿੰਦਾ। ਤੇ ਦਿੱਲੀ ਜਾਣ ਤੋਂ ਕਿਉਂ ਰੋਕਿਆ ਜਾਂਦਾ? ਦਿੱਲੀ ਕਿਉਂ ਰੋਕਦੇ ਨੇ ਵੈਸੇ?
ਦੇਖੋ ਇੱਕ ਗੱਲ ਸੁਣ ਲਓ ਮਿੱਤਰੋ ਮੇਰੀ, ਮੋਦੀ ਵਰਗਾ ਬੰਦਾ ਹੋਣਾ ਨਹੀਂ,
ਹੂੰ ਹੂੰ
ਨਾ ਕੋਈ ਪ੍ਰਧਾਨ ਮੰਤਰੀ ਇਸ ਤਰ੍ਹਾਂ ਦਾ ਆਉਣਾ ਹੈ, ਨਾ ਕੋਈ ਸੁਭਾਅ ਆਉਣਾ ਹੈ, ਕਿਉਂਕਿ ਮੋਦੀ ਜੀ ਨੇ ਲੋਕਾਂ ਦੇ ਕੰਮ ਕੀਤੇ ਨੇ ਯਾਰ, ਦੇਸ਼ ਦੇ ਲੋਕਾਂ ਨੂੰ ਜੋੜਿਆ, ਕੰਮ ਕਰਕੇ ਜੋੜਿਆ, ਧੱਕੇ ਨਾਲ ਨਹੀਂ।
ਹੂੰ ਹੂੰ ਹੂੰ
ਗੁੰਡਾਗਰਦੀ ਨਾਲ ਨਹੀਂ, ਪਿਆਰ ਨਾਲ ਜੋੜਿਆ, ਲੋਕਾਂ ਦੇ ਨਾਲ ਖੜੇ ਨੇ, ਭਾਵੇਂ ਉਹ ਗਰੀਬ ਹੋਵੇ, ਭਾਵੇਂ ਉਹ ਕਿਸਾਨ ਹੋਵੇ, ਭਾਵੇਂ ਉਹ ਮਜ਼ਦੂਰ ਹੋਵੇ, ਭਾਵੇਂ ਉਹ ਨੌਜਵਾਨ ਵਰਗ ਹੋਵੇ, ਸਾਰੇ ਬੰਦਿਆਂ ਨੂੰ ਨਾਲ ਜੋੜਿਆ।
ਪਾਰਟੀ ਵੱਡੀ ਹੁੰਦੀ ਜਾ ਰਹੀ ਹੈ। ਹੂੰ।
ਇਹ ਤਾਂ ਗੱਲਾਂ ਕਰਦੇ ਨੇ, ਕਰੀ ਜਾਣ ਯਾਰ।
ਨਹੀਂ, ਫਿਰ ਦਿੱਲੀ ਜਾਣ ਤੋਂ ਕਿਉਂ ਰੋਕਦੇ ਨੇ ਕਿਸਾਨਾਂ ਨੂੰ? ਇਹ ਗੱਲ ਸਮਝ ਨਹੀਂ ਆ ਰਹੀ।
ਇਹ ਮੇਰੀ ਗੱਲ ਸੁਣੋ, ਪਹਿਲਾਂ ਦਿੱਲੀ ਨਹੀਂ ਜਾ ਕੇ ਆਏ ਯਾਰ, ਹੁਣ ਕਿਤੇ ਸੁਣੋ ਮੇਰੀ ਗੱਲ, ਇੱਥੇ ਆਮ ਲੋਕਾਂ ਦਾ ਦੇਖੋ ਨੁਕਸਾਨ ਹੁੰਦਾ, ਜਿਹੜੇ ਆਮ ਪਬਲਿਕ ਹੈ ਉਹ ਚਾਹੁੰਦੀ ਸਰਕਾਰਾਂ ਦੇਖੋ, ਸਰਕਾਰਾਂ ਦੇਖੋ ਤੁਸੀਂ ਅੱਜ ਕੁਰਸੀ ਤੇ ਬੈਠੇ ਹੋ, ਸਰਕਾਰਾਂ ਦਾ ਫਰਜ਼ ਹੁੰਦਾ ਯਾਰ ਵੀ ਆਮ ਪਬਲਿਕ ਨਾ ਪਰੇਸ਼ਾਨ ਹੋਵੇ।
ਹੂੰ। ਨਹੀਂ, ਪਹਿਲਾਂ ਵੀ ਰੋਕਦੇ ਸੀ। ਹੂੰ। ਹੂੰ। ਬਿਲਕੁਲ।
ਜਿੱਥੇ ਮੰਗਾਂ ਜਾਇਜ਼ ਨੇ, ਮੈਂ ਆਪ ਦੱਸ ਰਿਹਾ ਤੁਹਾਨੂੰ, ਮੰਨੀਆਂ ਜਾਣਗੀਆਂ।
ਹੂੰ। ਮਤਲਬ ਇਹ ਨਜਾਇਜ਼ ਮੰਗਾਂ ਨੇ?
ਨਹੀਂ, ਦੇਖੋ ਜਿਹੜੀਆਂ ਜਾਇਜ਼ ਨੇ, ਮੈਂ ਨਹੀਂ ਕਹਿੰਦਾ, ਜਿਹੜੀਆਂ ਜਾਇਜ਼ ਨੇ ਉਹ ਮੰਗੀਆਂ ਜਾਣਗੀਆਂ, ਸਰਕਾਰ ਮੰਨਣ ਨੂੰ ਤਿਆਰ ਹੈ।
ਇਹ ਹੂੰ। ਨਹੀਂ, ਸਿੱਧਪੁਰ ਸਾਹਿਬ।
ਤੁਹਾਡੇ ਘਰ ਤੁਹਾਡੇ ਘਰ ਇੱਕ ਮੰਤਰੀ ਇੱਕ ਨਹੀਂ, ਦੋ ਦੋ ਨਹੀਂ, ਤਿੰਨ ਤਿੰਨ ਮੰਤਰੀ ਤੁਹਾਡੇ ਘਰ ਆ ਕੇ ਤੁਹਾਨੂੰ ਕਹਿ ਰਹੇ ਦੱਸੋ ਬਾਈ ਕੀ ਮੰਗ ਹੈ, ਤੁਹਾਡੀ ਮੰਗ ਮੰਨਣ ਨੂੰ ਤਿਆਰ ਹੈ।
ਹੂੰ।
ਤੁਸੀਂ ਉਹ ਦੱਸ ਰਹੇ ਹੋ ਵੀ ਪੰਜ ਫਸਲਾਂ ਤੇ ਐਮਐਸਪੀ ਦੇਣ ਨੂੰ ਤਿਆਰ ਨੇ, ਅਸੀਂ ਤਿਆਰ ਹਾਂ ਯਾਰ, ਕੋਈ ਗੱਲ ਨਹੀਂ, ਗੱਲ ਤਾਂ ਕਰੀਏ ਹੋਵੇ।
ਹੂੰ। ਉਮੀਦ ਹੈ ਹੱਲ ਹੋਵੇ, ਉਮੀਦ ਹੈ ਹੱਲ ਹੋਵੇ।
ਮੈਂ ਤਾਂ ਕਹਿੰਦਾ ਜੀ ਹੱਲ ਹੋਵੇ, ਅਸੀਂ ਸਾਡੇ ਭਰਾ ਨੇ ਉਹ ਅਸੀਂ ਨਾ ਸੜਕਾਂ ਤੇ ਰੋਲਣਾ ਪਵੇ ਯਾਰ।
ਹੂੰ। ਆਪਣੇ ਫਤਿਹਗੜ੍ਹ ਸਾਹਿਬ ਦੀ ਗੱਲ ਕਰਦੇ ਹਾਂ, ਉਰੇ ਦਾ ਆਪਣੇ ਹਲਕੇ ਦਾ ਇੱਕ ਪਿੰਡ ਪੈਂਦਾ ਹੈ ਸਾਨੀਪੁਰ।
ਜੀ।
ਅਸੀਂ ਕਿਸੇ ਚੈਨਲ ਦੀ Interview ਦੇਖੀ, ਉਹ ਬੰਦੇ ਕਹਿ ਰਹੇ ਨੇ ਪਿੰਡ ਦੇ, ਕਹਿੰਦੇ ਜੀ ਅਸੀਂ ਪਿੰਡ ਦੇ ਵਿੱਚ ਬੂਥ ਨਹੀਂ ਲੱਗਣ ਦੇਣਾ ਬੀਜੇਪੀ ਦਾ।
ਹੂੰ
ਮੈਨੂੰ ਲੱਗਦਾ ਤੁਹਾਡੇ ਨਾਲ ਦਾ ਹੀ ਪਿੰਡ ਹੈ ਸਾਨੀਪੁਰ, ਤੁਹਾਡੇ ਪਿੰਡ ਦੇ ਬਿਲਕੁਲ ਨਾਲ ਦਾ ਪਿੰਡ ਹੈ। ਉਹ ਕਹਿੰਦੇ ਜੀ ਅਸੀਂ ਇੱਥੇ ਬੂਥ ਨਹੀਂ ਲੱਗਣ ਦੇਣਾ ਬੀਜੇਪੀ ਦਾ।
ਮੈਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਾਂ, ਜਿਹੜੇ ਝਾੜੂ ਵਾਲੇ ਨੇ ਜਦੋਂ ਉਹਨਾਂ ਦੀ ਸਰਕਾਰ ਬਣੀ, ਇਹਨਾਂ ਦੇ ਬੂਥ ਲੱਗੇ ਸੀ?
ਹੂੰ। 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 ਨਹੀਂ ਲੱਗੇ, ਘੱਟ ਲੱਗੇ।
ਘੱਟ ਲੱਗੇ ਸੀ ਨਾ, ਤੇ ਸਰਕਾਰ ਬਣ ਗਈ ਸੀ।
ਹੂੰ।
ਭਾਰਤੀ ਜਨਤਾ ਪਾਰਟੀ ਨੂੰ ਲੋਕ ਦਿਲੋਂ ਪਸੰਦ ਕਰਦੇ ਨੇ, ਦਿਲੋਂ।
ਹੂੰ।
ਇਹ ਬਾਈ ਗੋਡ ਕਹਿੰਦਾ ਮੈਂ।
ਹੂੰ।
ਇੱਕ ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦੱਸਾਂ, ਤੁਹਾਡੇ ਕੋਲ ਜੇ ਸਮਾਂ ਹੋਵੇ ਤਾਂ।
ਹੂੰ। ਬਿਲਕੁਲ ਬਿਲਕੁਲ।
ਸੋ ਮੈਨੂੰ ਇੱਕ ਕਿਸਾਨ ਵੀਰ ਮਿਲੇ, ਉਹਨਾਂ ਦੀ ਨਾ ਰਿਸ਼ਤੇਦਾਰੀ ਦੇ ਵਿੱਚ ਮੈਰਿਜ ਸੀਗੀ।
ਹੂੰ। ਹੂੰ।
ਸੱਚੀ ਗੱਲ ਹੈ, ਪਰਮਾਤਮਾ ਨੂੰ ਮੈਂ ਸ਼ਹੀਦਾਂ ਧਰਤੀ ਤੇ ਬੈਠਾ, ਇੱਥੇ ਕੋਈ ਫੇਕ ਕਰੀ ਜਾਵੇ, ਗੱਲਾਂ ਕਰੀ ਜਾਵੇ, ਮੈਂ ਤੁਹਾਨੂੰ ਆਪਣੀ ਗੱਲ ਦੱਸਦਾ।
ਹੂੰ। ਜੀ। ਹੂੰ।
ਉਹਨਾਂ ਦੀ ਰਿਸ਼ਤੇਦਾਰੀ 'ਚ ਮੈਰਿਜ ਸੀ।
ਹੂੰ।
ਚਲੋ ਪੈਸੇ ਦੀ ਜ਼ਰੂਰਤ ਤਾਂ ਦੇਖੋ ਸਭ ਨੂੰ ਹੁੰਦੀ ਹੈ, ਪਰਿਵਾਰ ਦੇ ਵਿੱਚ ਕਈ ਵਾਰ ਔਖੇ ਔਖਾਈਆਂ ਆ ਜਾਂਦੀਆਂ ਹੁੰਦੀਆਂ ਨੇ।
ਹਾਂ। ਹੂੰ।
ਦੇਖੋ ਯਾਰ ਜੀਵਨ ਆਪਣਾ, ਕਈ ਵਾਰ ਬੰਦੇ ਨੂੰ ਉਤਾਰ ਚੜ੍ਹਾਅ ਦੇਖਣੇ ਪੈਂਦੇ ਨੇ।
ਬਿਲਕੁਲ।
ਤਾਂ ਕਹਿੰਦਾ ਜਦੋਂ ਮੈਂ ਬੈਂਕ ਦੇ ਵਿੱਚ ਐਂਟਰੀ ਬਣਾਉਣ ਗਿਆ, ਕਹਿੰਦਾ ਮੈਨੂੰ ਛੇ ਹਜ਼ਾਰ ਦੀ ਕਿਸ਼ਤ ਆਈ ਹੋਈ ਦੇਸ਼ ਦੇ ਪ੍ਰਧਾਨ ਮੰਤਰੀ ਕਿਸਾਨ ਨਿਧੀ ਯੋਜਨਾ ਵਾਲੀ।
ਹੂੰ। ਹੂੰ। ਹੂੰ।
ਕਹਿੰਦਾ ਮੈਂ ਦਿਲੋਂ ਜੁੜਿਆ, ਭਾਵੇਂ ਮੇਰਾ ਕੁਛ ਹੋ ਜਾਵੇ। ਕਹਿੰਦਾ ਮੈਂ ਕਿਸਾਨ ਹਾਂ, ਕਹਿੰਦਾ ਮੈਂ ਨਾਲ ਹਾਂ ਮੋਦੀ ਜੀ ਦੇ।
ਹੂੰ।
ਇਹ ਬਾਈ ਗੋਡ ਮੈਂ ਤੁਹਾਨੂੰ ਕਹਿ ਰਿਹਾ ਯਾਰ, ਇਸ ਤਰ੍ਹਾਂ ਦੇ ਕੰਮ ਬਹੁਤ ਕੀਤੇ ਨੇ, ਭਾਵੇਂ ਉਹ ਕੱਚੇ ਮਕਾਨਾਂ ਦੀ ਗੱਲ ਹੋਵੇ, ਪ੍ਰਧਾਨ ਮੰਤਰੀ ਆਵਾਸ ਯੋਜਨਾ, ਭਾਵੇਂ ਉਹ ਕਣਕ ਦੇਣ ਦੀ ਗੱਲ ਹੋਵੇ ਗਰੀਬਾਂ ਨੂੰ, ਸਾਰੇ ਕੰਮ ਪ੍ਰਧਾਨ ਮੰਤਰੀ ਜੀ ਨੇ ਕੀਤੇ ਨੇ।
ਹੂੰ।
ਸਾਨੂੰ ਬੂਥਾਂ ਦੀ ਲੋੜ ਨਹੀਂ, ਸਾਨੂੰ ਦਿਲੋਂ ਸਤਿਕਾਰ ਕਰਦੇ ਨੇ ਭਾਰਤੀ ਜਨਤਾ ਪਾਰਟੀ ਦੇ ਲੋਕ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਮੈਂ ਇਹ ਸਾਡੀਆਂ ਜਿਹੜੀਆਂ ਭੈਣਾਂ ਨੇ, ਇਹ ਸਾਨੂੰ ਵੜਨ ਦੀ ਗੱਲ ਕਹਿ ਰਹੇ ਨੇ ਨਾ ਵੀ ਬੂਥ ਨਹੀਂ ਲੱਗਣੇ, ਝਾੜੂ ਵਾਲਿਆਂ ਦਾ ਬੂਥ ਕਿਸੇ ਨੇ ਨਹੀਂ ਲਾਉਣਾ।
ਹੂੰ। ਹੂੰ।
ਇਹ ਹਜ਼ਾਰ ਹਜ਼ਾਰ ਰੁਪਏ ਦੇ ਕੇ ਵਾਅਦਾ ਖਿਲਾਫੀ ਕੀਤੀ ਸਾਡੀਆਂ ਭੈਣਾਂ ਨਾਲ, ਮਾਤਾਵਾਂ ਨਾਲ। ਕਿੱਥੇ ਨੇ ਹਜ਼ਾਰ ਹਜ਼ਾਰ ਰੁਪਏ ਮਿਲਿਆ ਕਿਸੇ ਨੂੰ? ਇਹ ਪਿੱਛੇ ਜੇ ਚੀਮਾ ਸਾਹਿਬ ਦੀ ਸਟੇਟਮੈਂਟ ਆਈ ਸੀ, ਹੁਣ ਡਰਾਮਾ ਕਰਨਗੇ ਇਲੈਕਸ਼ਨਾਂ ਦਾ।
ਹੂੰ।
ਭੈਣੋ ਮੇਰੀ ਬੇਨਤੀ ਹੈ, ਤੁਹਾਡਾ ਚੌਵੀ ਹਜ਼ਾਰ ਰੁਪਏ ਬਣਦਾ, ਬਾਰਾਂ ਦੂਣਾ ਚੌਵੀ, ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ।
ਹੂੰ।
ਚੌਵੀ ਲਿਓ ਇਹਨਾਂ ਤੋਂ, ਚੌਵੀ ਹਜ਼ਾਰ ਇੱਕ ਭੈਣ, ਦੇਖਦੇ ਫਿਰ ਦਿੰਦੇ ਕਿ ਨਹੀਂ।
ਨਹੀਂ ਸਿੱਧੂਪੁਰ ਸਾਹਿਬ, ਉਹ ਤਾਂ ਫਿਰ ਜੇ ਇੱਕਦਮ ਸਾਰੀਆਂ ਗਰੰਟੀਆਂ ਦੇਣ ਦੇ ਖਜ਼ਾਨੇ ਤੇ ਬੋਝ ਪੈਂਦਾ ਨਾ ਤਾਂ।
ਪਹਿਲੇ ਦਿਨ ਤੋਂ ਹੀ ਕਿਹਾ ਸੀ ਉਹਨਾਂ ਨੇ, ਇੱਕ ਇੱਕ ਹਜ਼ਾਰ ਰੁਪਇਆ ਦੇਂਗੇ।
ਨਹੀਂ ਫਿਰ ਆਇਆ ਕੁਛ।
ਮੈਨੂੰ ਤਾਂ ਕੇਜਰੀਵਾਲ ਸਾਹਿਬ ਲਿਆਓ, ਕਿੱਥੇ ਨੇ ਕੇਜਰੀਵਾਲ ਸਾਹਿਬ?
ਦੇਖੋ ਸਿੱਧੂਪੁਰ ਸਾਹਿਬ, ਦੇਖੋ ਮੰਨਣਾ,
ਤੁਸੀਂ ਕਿੱਥੇ ਹੋ ਵੀਰ, ਦੱਸੋ ਮੈਨੂੰ। ਅੱਠਵਾਂ ਸੰਮਣ ਆ ਤੁਹਾਨੂੰ ਈਡੀ ਦਾ, ਕਿੱਥੇ ਹੋ? ਲੱਭ ਨਹੀਂ ਰਹੇ ਤੁਸੀਂ ਯਾਰ, ਕਮਾਲ ਦੀ ਗੱਲ। ਤੁਸੀਂ ਪੇਸ਼ ਹੋ, ਸੱਚੇ ਬੰਦੇ ਹੋ ਤੁਸੀਂ।
ਉਹ ਤਾਂ ਕਹਿੰਦੇ ਬੀਜੇਪੀ।
ਅਠਾਰਾਂ ਲੱਖ ਰੁਪਏ ਦਾ ਤੁਹਾਡਾ ਬਾਥਰੂਮ ਤਿਆਰ ਹੁੰਦਾ, ਕਿੱਥੇ ਹੋ ਵੀਰ ਜੀ? ਆਓ, ਪੰਜਾਬੀ ਬੋਲੋ, ਤੁਹਾਨੂੰ ਲੋੜ ਅੱਜ। ਇੱਕ ਪੈਕਟ ਤੁਸੀਂ ਵੰਡ ਲੁਧਿਆਣੇ ਵੰਡ ਕੇ, ਹਜ਼ਾਰਾਂ ਪੁਲਿਸ ਮੁਲਾਜ਼ਮ ਨਾਲ ਲੈ ਕੇ ਤੁਸੀਂ ਇੱਕ ਪੈਕਟ ਦਿੱਤਾ ਘਰਦਿਆਂ ਨੂੰ, ਬਹਿਨ ਜੀ ਬਹਿਨ ਜੀ ਕੇਜਰੀਵਾਲ ਆਇਆ ਆਟਾ ਦੇਣੇ, ਇੰਨਾ ਕੁ ਆਟਾ ਸੀ। ਸਾਨੂੰ ਕਣਕ ਚਾਹੀਦੀ ਹੈ ਜਿਹੜੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਿੰਦੇ ਨੇ, ਸਾਨੂੰ ਨਹੀਂ ਚਾਹੀਦਾ ਆਟਾ, ਬਿਲਕੁਲ ਨਹੀਂ। ਇਹ ਲੋਕ ਖਿਲਾਫ ਨੇ, ਲੋਕਾਂ ਦੀ ਆਵਾਜ਼ ਹੈ। ਸਾਨੂੰ ਕਣਕ ਦੀ ਲੋੜ ਹੈ, ਕਣਕ ਨਾਲ ਸੌ ਗੁਜ਼ਾਰੇ ਨੇ ਲੋਕਾਂ ਦੇ। ਆਟੇ 'ਚ ਸੁਸਰੀ ਪੈ ਗਈ, ਕੌਣ ਖਾਊਗਾ?
ਹੂੰ।
ਕੋਈ ਨਹੀਂ ਖਾਂਦਾ। ਡਰਾਮਾ ਬੰਦ ਕਰ ਦਿਓ ਵੀਰ, ਬੇਨਤੀ ਹੈ, ਛੱਡ ਦਿਓ ਪੰਜਾਬ ਦਾ ਖਹਿੜਾ।
ਨਹੀਂ, ਤੁਸੀਂ ਕਿਹਾ ਵੀ ਈਡੀ ਦੇ ਪੇਸ਼ ਨਹੀਂ ਹੁੰਦੇ ਹਨਾ, ਤੇ ਬੀਜੇਪੀ ਵਾਲੇ ਉਹਨਾਂ ਨੇ ਆਪਣੇ, ਸੌਰੀ, ਆਪ ਵਾਲਿਆਂ ਨੇ ਤਾਂ ਇਹ ਇਲਜ਼ਾਮ ਲਾ ਰਹੇ ਨੇ, ਕਹਿੰਦੇ ਈਡੀ ਤਾਂ ਬੀਜੇਪੀ ਦੀ ਮੁੱਠੀ 'ਚ ਹੈ।
ਉਹ ਕੋਈ ਨਹੀਂ, ਹੁਣ ਵਿਜੀਲੈਂਸ ਦੀ ਗੱਲ ਕਰ ਲਓ ਫਿਰ। ਵਿਜੀਲੈਂਸ ਉਹਨਾਂ ਦੀ ਮੁੱਠੀ 'ਚ ਹੈ, ਉਹਨੇ ਕੋਈ ਹੱਥ ਨੂੰ ਹੱਥ ਨਹੀਂ।
ਹੱਥ ਨੂੰ ਹੱਥ ਹੋ ਗਿਆ। ਹੂੰ
ਦੇਖੋ, ਜੋ ਕਾਨੂੰਨ ਸੇ, ਭਾਵੇਂ ਕੋਈ ਭਾਰਤੀ ਜਨਤਾ ਪਾਰਟੀ ਦਾ ਕੋਈ ਲੀਡਰ ਹੋਵੇ, ਭਾਵੇਂ ਕੋਈ ਮਿਨਿਸਟਰ ਹੋਵੇ, ਜਿਹੜਾ ਗਲਤ ਕੰਮ ਕਰੂਗਾ, ਨਾ ਖਾਊਂਗਾ ਨਾ ਖਾਣੇ ਦਊਂਗਾ, ਮੋਦੀ ਜੀ ਦਾ ਨਾਅਰਾ ਹੈ।
ਹੂੰ ਹੂੰ ਹੂੰ
ਨਾ ਤਾਂ ਉਹ ਖਾ ਰਹੇ ਨੇ, ਨਾ ਖਾਣ ਦੇ ਰਹੇ ਨੇ, ਫਿਰ ਅਸੀਂ ਕਿੱਥੋਂ ਕਰਪਟ ਹੋ ਗਏ?
ਹੂੰ।
ਈਡੀ ਸਾਡੀ ਨਹੀਂ ਵੀਰ ਜੀ, ਇਹ ਤਾਂ ਇੱਕ ਪ੍ਰਸ਼ਾਸਨ ਹੈ, ਉਹ ਜੋ ਗਲਤ ਕੰਮ ਕਰਦਾ ਉਹ ਫੜ ਲੈਂਦੇ ਨੇ, ਕੋਈ ਕਰੇ।
ਬਿਲਕੁਲ। ਇੱਕ ਸਿੱਧੂਪੁਰ ਸਾਹਿਬ, ਤੁਹਾਡਾ ਪਿੰਡ ਸਿੱਧੂਪੁਰ ਹੈ ਤੇ ਬਾਰਡਰ ਤੇ ਜਿਹੜਾ ਮੋਰਚਾ ਲੱਗਿਆ ਹੈ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਜਿਹਦੇ ਪ੍ਰਧਾਨ ਡੱਲੇਵਾਲ ਨੇ, ਉਹਦਾ ਮੁੱਢ ਤੁਹਾਡੇ ਪਿੰਡ ਤੋਂ ਬੰਨਿਆ ਗਿਆ ਤੇ ਪ੍ਰਧਾਨ ਸੀਗੇ ਪਿਸ਼ੌਰਾ ਸਿੰਘ, ਠੀਕ ਹੈ, ਤੇ ਉਹੀ ਯੂਨੀਅਨ ਸਭ ਤੋਂ ਵੱਧ ਮੋਹਤਬਰ ਹੋ ਕੇ ਉੱਥੇ ਬੈਠੀ ਹੈ ਦੋਨੇ ਬਾਰਡਰਾਂ ਤੇ, ਤੇ ਤੁਹਾਨੂੰ ਪਿੰਡ ਦੇ ਵਿੱਚ ਕਿਸਾਨਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਵਿਰੋਧ ਦਾ?
ਜੀ ਜੀ। ਹੂੰ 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 ਬਿਲਕੁਲ। ਹੂੰ। ਦੇਖੋ, ਗੱਲ ਇਹ ਹੈ, ਸਾਡੇ ਬਹੁਤ ਸਤਿਕਾਰ ਦੇ ਯੋਗ ਕਿਸਾਨ ਯੂਨੀਅਨ ਜਿਹੜੇ ਪ੍ਰਧਾਨ, ਮੇਰੇ ਬਹੁਤ ਸਤਿਕਾਰਯੋਗ ਅੰਕਲ ਪਿਸ਼ੌਰਾ ਸਿੰਘ ਜੀ, ਉਹਨਾਂ ਦੇ ਪ੍ਰਧਾਨ ਨੇ ਜਿਹੜੇ ਹੁਣ ਮੌਜੂਦਾ, ਉਹਨਾਂ ਦੀ ਡੈਥ ਹੋ ਗਈ।
ਹੂੰ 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 ਹੂੰ
ਉਹਨਾਂ ਦੇ ਜਿਹੜੇ ਪ੍ਰਧਾਨ ਨੇ ਡੱਲੇਵਾਲ ਸਾਹਿਬ, ਮੈਂ ਬੇਨਤੀ ਕਰਦਾ, ਉਹ ਤੁਹਾਡਾ ਹੀ ਹੈ, ਮੈਂ ਬੱਚਾ ਯਾਰ, ਕਿਉਂ ਤੁਸੀਂ ਗੱਲਾਂ, ਉਹ ਤੁਹਾਡਾ ਹੀ ਬੱਚਾ ਹੈ, ਗੱਲ ਕਰਵਾ ਰਹੇ ਹੱਲ, ਪਹਿਲਾਂ ਨਹੀਂ ਕਰਵਾਇਆ, ਹੁਣ ਵੀ ਕਰਵਾਵਾਂਗੇ, ਚੱਲ ਰਹੀ ਹੈ ਗੱਲ, ਕੋਈ ਗੱਲ ਨਹੀਂ, ਸ਼ਾਂਤ ਰਹੋ।
ਹੂੰ। ਫਿਰ ਹੱਲ ਕਰਾਓ ਨਾ ਜਾ ਕੇ। ਹੂੰ
ਸਿੱਧੂਪੁਰ ਤੋਂ ਅੰਦੋਲਨ ਸ਼ੁਰੂ ਹੋਇਆ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਤੋਂ ਅੰਦੋਲਨ ਸ਼ੁਰੂ ਹੋਇਆ। ਮੈਂ ਵੀ ਉਸੇ ਪਿੰਡ ਦਾ ਵਸਨੀਕ ਹਾਂ, ਸਾਡੇ ਨਾਲ ਹੀ ਘਰ ਪ੍ਰਧਾਨ ਜੀ ਦਾ, ਅਸੀਂ ਨਾਲ ਹੈ ਯਾਰ, ਕੋਈ ਗੱਲ ਨਹੀਂ, ਅਸੀਂ ਕੋਈ ਬਾਹਰ ਆ ਤੁਹਾਡੇ ਤੋਂ ਦੱਸੋ?
ਹੂੰ ਹੂੰ ਹੂੰ।
ਅਸੀਂ ਬੇ ਬੇਫਿਕਰ ਰਹੋ। ਪ੍ਰਧਾਨ ਮੰਤਰੀ ਜੀ, ਅੱਜ ਮੇਰੀ ਨੋਟ ਕਰ ਲਿਓ ਗੱਲ, ਕਿਸਾਨ ਵੀਰਾਂ ਦੇ ਮੈਨੂੰ ਬੇਨਤੀ ਹੈ ਮੇਰੀ, ਪ੍ਰਧਾਨ ਮੰਤਰੀ ਤੁਹਾਡੇ ਸੱਚੇ ਹਿਤੈਸ਼ੀ ਨੇ, ਹੋਰ ਨਹੀਂ ਕੋਈ, ਨਾ ਕਿਸੇ ਨੇ ਹੋਣਾ।
ਸਿੱਖਾਂ ਦੀ ਗੱਲ ਕੀਤੀ ਹੈ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕੀਤੀ ਹੈ, ਗਰੀਬਾਂ ਦੀ ਗੱਲ ਕੀਤੀ ਹੈ ਪ੍ਰਧਾਨ ਮੰਤਰੀ ਜੀ ਨੇ ਕੀਤੀ ਹੈ, ਕਿਸਾਨਾਂ ਦੀ ਕੀਤੀ ਹੈ ਤਾਂ ਪ੍ਰਧਾਨ ਮੰਤਰੀ ਜੀ ਨੇ ਕੀਤੀ ਹੈ। ਉਹੀ ਇੱਕੋ ਸ਼ਖਸ ਹੈ। ਤਕੜੇ ਹੋ ਕੇ ਵੋਟਾਂ ਪਾਓ, ਸਰਕਾਰ ਬਣਾਈਏ ਆਪਾਂ, ਸਾਰੇ ਗੱਲਾਂ ਪੂਰੀਆਂ ਹੋਣਗੀਆਂ।
ਨਹੀਂ ਫਿਰ ਫਿਰ ਕਿਸਾਨ ਕਹਿੰਦੇ ਵੀ ਖੱਟਰ ਨੂੰ ਵੀ ਸਮਝਾਓ, ਡਾਂਗਾ ਫਿਰਾ ਰਿਹਾ।
ਯਾਰ ਸੁਣੋ ਮੇਰੀ ਗੱਲ, ਭਗਵੰਤ ਮਾਨ ਜੀ ਨੇ ਗਏ ਸੀਗੇ ਐਮਐਸਪੀ ਲੈਣ ਭਗਵੰਤ ਮਾਨ ਜੀ ਕੋਲ, ਜਿਹੜੇ ਉਹਨਾਂ ਦੀ ਕੋਈ ਕੀ ਨਾਮ ਆ ਉਹ ਭੈਣ ਸਾਡੀ ਹਾਂ ਚੁਟਕੀ ਵਾਲੀ ਸਾਡੀ ਭੈਣ, ਪੰਜ ਮਿੰਟ ਚ ਪੰਜ ਮਿੰਟ ਚ ਅੱਜ ਹੀ ਕਹਿੰਦੀ ਅਸਤੀਫਾ ਦੇ ਦਿਓ।
ਅਨਮੋਲ ਗਗਨ।
ਉਹ ਤਾਂ ਕਹਿੰਦੀ ਮੈਂ ਹੁਣੇ ਬਣ ਜਾਵਾਂ, ਅੱਜ ਹੀ ਕਹਿੰਦੀ ਦੇ ਦਿਓ ਐਮਐਸਪੀ। ਸਾਰੀ ਦਾ ਕਿੱਥੇ ਆ ਭੈਣੇ? ਲੱਭ ਰਹੇ ਨੇ ਕਿਸਾਨ।
ਨਹੀਂ, ਸਵਾਲ ਤਾਂ ਉਹਨਾਂ ਨੂੰ ਵੀ ਹੋ ਰਹੇ ਨੇ।
ਨਹੀਂ ਹੋ ਰਹੇ ਨੇ, ਫਿਰ ਉਧਰ ਕਿਉਂ ਮੂਵ ਕੀਤਾ ਉਹਨਾਂ ਨੇ ਦਿੱਲੀ ਵੱਲ?
ਹੂੰ
ਆਪਣੇ ਤੱਕ ਸੀਮਤ ਰੱਖਦੇ ਨਾ, ਆਪਣੇ ਸੀਮਤ ਰੱਖ ਕੇ ਦੋ ਐਮਐਸਪੀ ਪੰਜਾਬ 'ਚ ਦੇ ਦਿਓ, ਕੋਈ ਗੱਲ ਨਹੀਂ, ਸੈਂਟਰ ਵੀ ਤੁਹਾਡੇ ਨਾਲ ਹੈ, ਤੁਸੀਂ ਤਾਂ ਸਟੈਪ ਚੱਕੋ, ਮਤਾ ਪਾਓ ਵਿਧਾਨ ਸਭਾ 'ਚ, ਇਜਲਾਸ ਹੋ ਗਿਆ ਡੇ ਹੁਣ ਗੱਲ ਤੁਸੀਂ ਕੋਈ ਕੀਤੀ ਨਹੀਂ।
ਹੂੰ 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 ਹੂੰ
ਓਏ ਓਏ ਉਹ ਤੂੰ ਮੇਰੀ ਸੁਣ, ਅੱਖਾਂ 'ਚ ਅੱਖਾਂ ਪਾ, ਇਹ ਕੋਈ ਗੱਲ ਹੈ?
ਹੂੰ।
ਲੋਕ ਦੇਖ ਰਹੇ ਨੇ ਵੀ ਹੁਣ ਕੁਝ ਹੋਊਗਾ, ਵੋਟਾਂ ਆ ਰਹੀਆਂ ਨੇ, ਕੋਈ ਸ਼ੋਸ਼ਾ ਛੱਡਣਗੇ ਆਮ ਆਦਮੀ ਪਾਰਟੀ ਵਾਲੇ, ਇੱਧਰ ਦੇਖ ਅੱਖਾਂ 'ਚ ਦੇ ਆ ਕੇ ਗੱਲਾਂ ਨੇ ਯਾਰ। ਕੀ ਕਰੀਏ, ਬਹੁਤ ਮਜਬੂਰੀ ਦਾ ਸਾਹਮਣਾ ਕਰਨਾ ਪੈ ਰਿਹਾ ਪੰਜਾਬ ਦੇ ਲੋਕਾਂ ਨੂੰ।
ਫਿਲਹਾਲ ਤਾਂ ਸਿੱਧੂਪੁਰ ਸਾਹਿਬ ਵੀ ਕਹਿੰਦੇ ਵੀ ਤੇਰਾਂ ਦੀਆਂ ਤੇਰਾਂ ਤੇ ਬੀਜੇਪੀ ਲੜੂਗੀ, ਠੀਕ ਹੈ।
ਜੀ।
ਜੇ ਬਾਈ ਚਾਂਸ ਕੁਝ ਦਿਨਾਂ ਦੇ ਅੰਦਰ ਅਕਾਲੀ ਦਲ ਨਾਲ ਸਮਝੌਤਾ ਹੋ ਜਾਂਦਾ ਹੈ,
ਜੇ ਕਿਉਂ, ਜੇ ਤਾਂ ਕੁਆਰੀ ਹੈ।
ਜੇ ਹੋ ਜਾਂਦਾ ਜੇ ਹੋ ਜਾਂਦਾ ਹੈ ਤਾਂ ਫਤਿਹਗੜ੍ਹ ਸਾਹਿਬ ਤੋਂ ਅਕਾਲੀ ਦਲ ਨੂੰ ਟਿਕਟ ਦਾ ਉਮੀਦਵਾਰ ਐਲਾਨਦੇ ਨੇ, ਉਮੀਦਵਾਰ ਅਕਾਲੀ ਦਲ ਦਾ ਤਾਂ ਸਾਥ ਦਓਗੇ?
ਹੂੰ
ਕਿਉਂਕਿ ਟੱਸਾਂ ਰਹਿ ਜਾਂਦੀਆਂ ਨੇ ਸਿੱਧੂਪੁਰ ਸਾਹਿਬ।
ਤੁਹਾਨੂੰ ਦੇਖੋ, ਤੁਹਾਨੂੰ ਮੇਰੀ ਸ਼ਖਸੀਅਤ ਤੇ ਕੋਈ ਸ਼ੱਕ ਲੱਗਦਾ?
ਨਹੀਂ ਦੇਖੋ, ਇਹ ਟੱਸਾਂ ਰਹਿ ਜਾਂਦੀਆਂ ਨੇ, ਇੱਕ ਵਾਰ ਨਹੀਂ ਹੁੰਦਾ। ਜੇਕਰ ਦਾਅਵੇਦਾਰ ਨੂੰ ਟਿਕਟ ਨਾ ਮਿਲੇ, ਦੂਜੇ ਨੂੰ ਮਿਲ ਜੇ, ਤਾਂ ਟੱਸ ਰਹਿ ਜਾਂਦੀ ਹੈ, ਅਗਲਾ ਅੰਦਰੋਂ ਗੁਪਤੀ ਵੋਟ ਪਵਾਉਂਦਾ ਨਹੀਂ, ਫਿਰ ਬੰਦੇ ਪਾਰਟੀ ਨਹੀਂ ਦੇਖਦੇ।
ਮੈਂ ਭਾਰਤੀ ਜਨਤਾ ਪਾਰਟੀ ਦਾ ਸਿਪਾਹੀ ਹਾਂ, ਮੈਂ ਭਾਰਤੀ ਜਨਤਾ ਪਾਰਟੀ ਦੇ ਨਾਲ ਹਾਂ ਮਰਦੇ ਦਮ ਤੱਕ।
ਹੂੰ ਹੂੰ
ਜਿੱਦਣ ਅਰਥੀ ਉੱਠੂਗੀ ਕੁਲਦੀਪ ਸਿੰਘ ਸਿੱਧੂਪੁਰ ਦੀ, ਭਾਰਤੀ ਜਨਤਾ ਪਾਰਟੀ ਦਾ ਝੰਡਾ ਮੇਰੇ ਕਫਨ ਉੱਤੇ ਹੋਊਗਾ।
ਵੱਡੀ ਗੱਲ ਕਹਿ ਰਹੇ ਹੋ, ਰਿਕਾਰਡ ਹੈ।
ਮੈਂ ਕਹਿੰਦਾ ਗੱਲੇ ਕੋਈ ਨਹੀਂ ਬਾਈ ਜੀ, ਕਮਾਲ ਦੀ ਗੱਲ ਵੱਡੀ ਕੀ, ਮੈਂ ਭਾਰਤੀ ਜਨਤਾ ਪਾਰਟੀ ਦਾ ਸਿਪਾਹੀ ਹਾਂ। ਕੋਈ ਗੱਲ ਨਹੀਂ, ਜੇ ਪਾਰਟੀ ਟਿਕਟ ਨਹੀਂ ਵੀ ਦਿੰਦੀ ਤਾਂ ਲੜਾਂਗੇ ਲੜਾਈ ਯਾਰ, ਕੋਈ ਗੱਲ ਨਹੀਂ। ਅਸੀਂ ਜਿਹਨੂੰ ਟਿਕਟ ਦਊਗੀ ਉਹਦੇ ਨਾਲ ਚੱਕਾਂਗੇ ਝੰਡਾ, ਗੱਡੀ ਮੂਹਰੇ ਸਭ ਤੋਂ ਪਹਿਲਾਂ ਝੰਡਾ ਮੇਰਾ ਹੋਊ। ਇਹ ਤੁਸੀਂ ਕਵਰ ਕਰ ਲਿਓ, ਇਹ ਮੇਰਾ ਵਾਅਦਾ ਤੁਹਾਡੇ ਨਾਲ।
ਗੱਲਾਂ ਕਰਕੇ ਬਹੁਤ ਵਧੀਆ ਲੱਗਿਆ ਸਿੱਧੂਪੁਰ ਸਾਹਿਬ, ਧੰਨਵਾਦ ਤੁਹਾਡਾ।
ਹਾਂ, ਬਹੁਤ ਧੰਨਵਾਦ ਜੀ ਤੁਹਾਡਾ।
ਇਹ ਸਨ ਕੁਲਦੀਪ ਸਿੰਘ ਸਿੱਧੂਪੁਰ ਜੋ ਬੀਜੇਪੀ ਦੇ ਬੁਲਾਰੇ ਨੇ। ਉਮੀਦ ਕਰਦੇ ਹਾਂ ਟਿਕਟ ਦੇ ਦਾਅਵੇਦਾਰੀ ਹੈ, ਉਮੀਦ ਕਰਦੇ ਹਾਂ ਟਿਕਟ ਮਿਲੇ ਤੇ ਫਤਿਹਗੜ੍ਹ ਸਾਹਿਬ ਹਲਕੇ ਦੇ ਵਿਕਾਸ ਦੇ ਵਿੱਚ ਇਹਨਾਂ ਦਾ ਵੱਡਾ ਯੋਗਦਾਨ ਹੋਵੇ। ਧੰਨਵਾਦ।